ਹੈਲੋ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਨਮਸਤੇ, ਸਲਾਮ ਅਲੈਕਮ। ਮੈਂ ਜਸਵੰਤ ਸਿੰਘ ਸੋਹਲ ਅਤੇ ਤੁਸੀਂ ਵੇਖ ਰਹੇ ਹੋ ਮੇਰਾ ਅਤੇ ਤੁਹਾਡਾ ਆਪਦਾ ਚੈਨਲ Sohal real reaction. ਦੋਸਤੋ, ਪਤਾ ਨਹੀਂ ਪੰਜਾਬ ਨੂੰ ਕਿਹਦੀ ਨਜ਼ਰ ਲੱਗ ਗਈ ਏ, ਹਰ ਰੋਜ਼ ਕੋਈ ਨਾ ਕੋਈ ਮਾੜੀ ਘਟਨਾ ਸੁਣ ਲਈਦੀ ਹੈ। ਕੱਲ੍ਹ ਜਿਹੜਾ ਕੋਟ ਮੁਹੰਮਦ ਖਾਨ ਦੇ ਵਿੱਚ ਐਸ ਆਈ ਚਰਨਜੀਤ ਸਿੰਘ ਦਾ ਕਤਲ ਹੋਇਆ ਨਾ, ਬਹੁਤ ਹੀ ਮੰਦਭਾਗੀ ਅਤੇ ਨਿੰਦਣਯੋਗ ਘਟਨਾ ਹੈ। ਇਹੋ ਜਿਹੀਆਂ ਘਟਨਾ ਨਹੀਂ ਵਾਪਰਨੀ ਚਾਹੀਦੀਆਂ। ਕਿਸੇ ਨੂੰ ਵੀ ਕੋਈ ਕਾਨੂੰਨ ਹੱਥ 'ਚ ਨਹੀਂ ਲੈਣਾ ਚਾਹੀਦਾ। ਸਮਝ ਨਹੀਂ ਆਉਂਦੀ ਕਿ ਪੰਜਾਬ ਦੇ ਲੋਕਾਂ ਨੂੰ ਕੀ ਹੋ ਗਿਆ। ਪੁਲਿਸ ਪਾਰਟੀ ਜਿਹੜੀ ਚਰਨਜੀਤ ਸਿੰਘ ਐਸਆਈ ਦੇ ਅਗਵਾਈ 'ਚ ਗਈ ਸੀ ਨਾ, ਉੱਥੇ ਕੋਈ ਉਹਨਾਂ ਦਾ ਆਪਸ ਵਿੱਚ ਕੋਈ ਝਗੜਾ ਸੀ, ਵਿਵਾਦ ਸੀ, ਉਹਨੂੰ ਸੁਲਝਾਉਣ ਵਾਸਤੇ ਤੇ ਅੱਗੋਂ ਉਹਨਾਂ ਨੇ ਪੁਲਿਸ ਪਾਰਟੀ ਉੱਤੇ ਹਮਲਾ ਕਰਤਾ। ਦੱਸੋ ਕਿੱਡੀ ਮੰਦਭਾਗੀ ਘਟਨਾ ਹੈ ਕਿ ਉਹ ਉਹਨਾਂ ਨੂੰ ਸਮਝਾਉਣ ਗਈ ਆ, ਉਹਨਾਂ ਦਾ ਕੋਈ ਨਿਆਂ ਕਰਨ ਗਈ ਆ, ਉਲਟਾ ਉਹਨਾਂ ਦੀ ਉਹ ਫਾਇਰ ਕਰਤਾ ਨਾ, ਤੇ ਵਿਚਾਰਾ ਇੱਕ ਸਾਡਾ ਸਾਡਾ ਆਪਦਾ ਹੀ ਵੀਰ ਆ ਪੰਜਾਬ ਪੁਲਿਸ ਦਾ, ਸਾਡੇ ਵਿੱਚੋਂ ਹੀ ਆ ਵਿਚਾਰਾ, ਉਹ ਡਿਊਟੀ ਕਰਦਾ ਵਿਚਾਰਾ, ਉਹ ਸ਼ਹੀਦ ਹੋ ਗਿਆ। ਤੇ ਇਹੋ ਜਿਹੀ ਘਟਨਾ ਪਰਮਾਤਮਾ ਸਭ ਤੇ ਮਿਹਰ ਕਰੇ ਕਦੇ ਨਾ ਵਾਪਰੇ। ਭਾਵੇਂ ਗੌਰਮੈਂਟ ਨੇ ਉਹਨਾਂ ਨੂੰ ਇੱਕ ਕਰੋੜ ਦੀ ਰਾਸ਼ੀ ਦੇਣ ਦਾ ਐਲਾਨ ਕੀਤਾ ਅਤੇ ਹੋਰ ਵੀ ਉਹਨਾਂ ਨੂੰ ਜਿਹੜੀਆਂ ਉਹਨਾਂ ਦੀ ਬਣਦੀਆਂ ਸਹੂਲਤਾਂ ਮਿਲਣਗੀਆਂ, ਬੀਮਾ ਰਾਸ਼ੀ ਦੀ ਜੀ ਉਹ ਵੀ ਅਦਾ- ਅਦਾਇਗੀ ਹੋਏਗੀ ਉਹਨਾਂ ਦੀ, ਪਰ ਉਹਦੀ ਵਿਚਾਰੀ ਦੀ ਤਾਂ ਜਾਨ ਚਲ ਗਈ ਨਾ ਵਿਚਾਰੇ ਦੀ। ਇੱਕ ਬੰਦਾ ਜਿਹੜਾ ਕਿਸੇ ਬਿਨਾਂ ਗਲਤੀ ਤੋਂ ਮਾਰਿਆ ਜਾਂਦਾ ਹੈ, ਕਿੰਨਾ ਅਫਸੋਸ ਹੁੰਦਾ ਹੈ। ਇਹ ਸਾਡੇ ਲੋਕਾਂ ਨੂੰ ਸੋਚਣਾ ਚਾਹੀਦਾ ਹੈ ਵੀ ਕਦੀ ਕਾਨੂੰਨ ਨੂੰ ਹੱਥ ਵਿੱਚ ਨਹੀਂ ਲੈਣਾ ਚਾਹੀਦਾ। ਪਰ ਮੈਂ ਇਹ ਗੱਲ ਕਹਾਂਗਾ ਕਿ ਆਮ ਆੜਾ ਬੰਦਾ ਹੁੰਦਾ ਨਾ, ਕੋਈ ਵੀ ਆਮ ਬੰਦਾ ਹੁੰਦਾ, ਉਹ ਕਾਨੂੰਨ ਹੱਥ 'ਚ ਨਹੀਂ ਲੈ ਸਕਦਾ। ਹੱਥ ਵਿੱਚ ਉਹੀ ਲੋਕ ਕਾਨੂੰਨ ਨੂੰ ਲੈਂਦੇ ਨੇ, ਇੱਕ ਤਾਂ ਉਹ ਬਾਗੀ ਹੋਇਆ ਹੋਵੇ, ਬਾਗੀ ਹੋਇਆ ਕਹਿੰਦੇ ਭਾਵ ਉਹ ਕਾਨੂੰਨ ਤੋਂ ਬਾਗੀ ਹੋਇਆ ਹੋਵੇ, ਤੇ ਜਾਂ ਉਹ ਬੰਦਾ ਕਾਨੂੰਨ ਨੂੰ ਹੱਥ ਨਹੀਂ ਜਿਹਦੇ ਮਗਰ ਕੋਈ ਬੈਕ ਹੁੰਦੀ ਤਗੜੀ, ਜਿਹਦੀ ਪਿੱਠ ਦੇ ਉੱਤੇ ਕੋਈ ਕਿਸੇ ਦਾ ਥਾਪੜਾ ਹੁੰਦਾ ਜਾਂ ਕਿ ਕਿਸੇ ਨੂੰ ਮਾਣ ਹੁੰਦਾ ਕਿ ਮੇਰੇ ਮਗਰ ਬੰਦੇ ਹੈਗੇ ਨੇ ਕਿ ਮੈਂ ਜੋ ਮਰਜ਼ੀ ਕਰ ਲਾਂ, ਮੈਨੂੰ ਛੁਡਾ ਲੈਣਗੇ ਜਾਂ ਮੇਰੇ 'ਤੇ ਕੋਈ ਆਂਚ ਨਹੀਂ ਆਉਣ ਦੇਣਗੇ, ਉਹ ਲੋਕ ਲੈਂਦੇ ਆ। ਅਤੇ ਗੌਰਮੈਂਟ ਨੂੰ ਮੈਂ ਅਪੀਲ ਕਰਾਂਗਾ ਕਿ ਇਹ ਜਿਹੜਾ ਵੀਰ ਪੰਜਾਬ ਪੁਲਿਸ ਦਾ ਐਸ ਆਈ ਸਰਦਾਰ ਚਰਨਜੀਤ ਸਿੰਘ ਸ਼ਹੀਦ ਹੋਇਆ ਨਾ, ਇਹਦੇ ਪਰਿਵਾਰ ਨੂੰ ਪੂਰਾ ਪੂਰਾ ਨਿਆਂ ਮਿਲਣਾ ਚਾਹੀਦਾ। ਅਤੇ ਜਿਹੜੇ ਮੁਲਜ਼ਮ ਆ ਨਾ, ਜਿਹੜੇ ਅਸਲੀ ਮੁਲਜ਼ਮ ਹੈ, ਜਿਨ੍ਹਾਂ ਦੇ ਇਹਦੇ ਵਿੱਚ ਹੱਥ ਆ, ਉਹ ਭਾਵੇਂ ਕਿੱਡੇ ਵੀ ਧਿਰ ਦੇ ਬੰਦੇ ਹੋਣ, ਕਿਸੇ ਵੀ ਪਾਰਟੀ ਦੇ ਬੰਦੇ ਹੋਣ, ਮੈਂ ਕਿਸੇ ਪਾਰਟੀ ਦਾ ਨਾਂ ਨਹੀਂ ਲਵਾਂਗਾ, ਕਿਸੇ ਪਾਰਟੀ ਦੇ ਬੰਦੇ ਹੋਣ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਤਾਂ ਜੋ ਅਗਾਂਹ ਸਾਡੇ ਪੰਜਾਬ ਦੇ ਵਿੱਚ ਕੋਈ ਵੀ ਇਹੋ ਜਿਹੀ ਮੰਦ ਭਾਗੀ ਘਟਨਾ ਨਾ ਵਾਪਰੇ। ਅਤੇ ਮੇਰੇ ਵੱਲੋਂ ਸਰਦਾਰ ਚਰਨਜੀਤ ਚਰਨਜੀਤ ਸਿੰਘ ਐਸ ਆਈ ਦੇ ਪਰਿਵਾਰ ਨਾਲ ਹਮਦਰਦੀ ਹੈ। ਔਰ ਮੈਂ ਤਾਂ ਹੁਣ ਇਹੋ ਹੀ ਕਹਿ ਸਕਦਾ ਨਾ ਕਿ ਪਰਮਾਤਮਾ ਲੈ ਵੀ ਉਹਨਾਂ ਦੀ ਰੂਹ ਨੂੰ ਸ਼ਾਂਤੀ ਦੇਵੇ। ਉਹ ਤਾਂ ਵਿਚਾਰਾ ਸ਼ਹੀਦ ਹੋ ਗਿਆ ਡਿਊਟੀ ਕਰਦਾ, ਚਲੋ ਉਹਨੇ ਤਾਂ ਵਾਪਸ ਨਹੀਂ ਆਉਣਾ, ਅਤੇ ਪਰਮਾਤਮਾ ਉਹਨਾਂ ਦੇ ਪਰਿਵਾਰ 'ਤੇ ਬਲ ਬਖਸ਼ਣ ਉਹਨਾਂ ਨੂੰ ਇਹ ਵਿਛੋੜਾ ਅਤੇ ਦੁੱਖ ਸਹਿਣ ਦਾ। ਅਤੇ ਪੰਜਾਬ ਗੌਰਮੈਂਟ ਜਿੰਨਾ ਜਲਦੀ ਤੋਂ ਜਲਦੀ ਹੋਵੇ ਦੋਸ਼ੀਆਂ ਨੂੰ ਸਾਹਮਣੇ ਲਿਆ ਕੇ ਉਹਨਾਂ ਨੂੰ ਸਜ਼ਾ ਦਿਵਾਵੇ, ਇਹ ਮੇਰੀ ਪੰਜਾਬ ਗੌਰਮੈਂਟ ਅੱਗੇ ਅਪੀਲ ਹੈ। ਅਤੇ ਲੋਕਾਂ ਅੱਗੇ ਇਹ ਅਪੀਲ ਹੈ, ਵੀਰੋ, ਕਾਨੂੰਨ ਹੱਥ 'ਚ ਨਾ ਲਿਆ ਕਰੋ। ਕਾਨੂੰਨ ਹੱਥ 'ਚ ਲੈ ਕੇ ਤੁਸੀਂ ਆਪੇ ਹੀ ਨੁਕਸਾਨ ਕਰਾਓਗੇ। ਕਾਨੂੰਨ ਦੇ ਹੱਥ ਬੜੇ ਲੰਮੇ ਹੁੰਦੇ ਆ। ਤੁਸੀਂ ਸਮਝਦੇ ਕਿ ਕਾਨੂੰਨ ਹੱਥ ਲੈ ਲਾਂਗੇ, ਪਰ ਕਾਨੂੰਨ ਤੋਂ ਕਾਨੂੰਨ ਦੇ ਡੰਡੇ ਤੋਂ ਬੰਦਾ ਬਚ ਨਹੀਂ ਸਕਦਾ। ਇਸ ਕਰਕੇ ਕਦੀ ਵੀ ਕਾਨੂੰਨ ਹੱਥ 'ਚ ਨਾ ਲਓ। ਕੋਈ ਵੀ ਮਸਲਾ ਹੈ, ਉਹਨੂੰ ਤਰੀਕੇ ਨਾਲ ਸੁਲਝਾਇਆ ਕਰੋ। ਹੱਲ ਹੋ ਜਾਂਦੇ ਨੇ ਮਸਲੇ, ਉੱਠਦੇ ਨੇ ਮਸਲੇ, ਹੱਲ ਹੋ ਜਾਂਦੇ ਨੇ, ਪਰ ਕੋਈ ਮਸਲਾ ਨਾ ਲੜਾਈ ਨਾਲ ਹੱਲ ਹੁੰਦਾ, ਨਾ ਝਗੜੇ ਨਾਲ ਹੱਲ ਹੁੰਦਾ ਅਤੇ ਨਾ ਕਾਨੂੰਨ ਨੂੰ ਹੱਥ ਨਾਲ ਹੱਲ ਹੁੰਦਾ। ਇਹ ਮੇਰੀ ਤੁਹਾਡੇ ਅੱਗੇ ਬੇਨਤੀ ਆ। ਅਤੇ ਮੈਂ ਆਪਣੇ ਇੱਕ ਵਾਰ ਫਿਰ ਉਹ ਪਰਿਵਾਰ ਦੇ ਨਾਲ ਹਮਦਰਦੀ ਕਰਦਾ ਵਾਂ। ਪੰਜਾਬ ਪੁਲਿਸ ਦੇ ਵੀਰ ਜਿਹੜਾ ਸਾਡਾ ਸ਼ਹੀਦ ਹੋਇਆ ਏ ਡਿਊਟੀ ਕਰਦਿਆਂ, ਪਰਮਾਤਮਾ ਉਹਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ। ਸਤਿ ਸ੍ਰੀ ਅਕਾਲ।